ਕੀ ਨਾਮ ਹੈ ਜੀ?
ਮੈਂ ਜੀ ਮੇਰਾ ਨਾਮ ਲਛਮਣ ਹੈ ਜੀ।
ਲਛਮਣ ਜੀ, ਕੀ ਕਾਰਨ ਕੀ ਹੈ ਲੜਾਈ ਝਗੜੇ ਦਾ?
ਕਾਰਨ ਕੀ ਹੈ ਜੀ, ਮੇਰੀ ਮੇਰੀ ਸਾਲੀ ਨੂੰ ਤੰਗ ਕਰਦਾ ਸੀ, ਪਟਿਆਲੇ ਤੱਕ ਆਂਦਾ ਸੀ, ਕਾਲਜ ਪੜ੍ਹਦੀ ਆ ਜੀ, ਆਉੜੇ ਪੜ੍ਹਦੀ, ਪਹਿਲਾਂ ਆਈਟੀਆਈ ਪੜ੍ਹਦੀ ਸੀ।
ਕਾਰਨ ਕੀ ਹੈ? ਤੇ ਹੁਣ
ਪਹਿਲਾਂ ਵੀ ਮੈਂ ਸਮਝਾਇਆ, ਸਮਝਿਆ ਨਹੀਂ ਜੀ। ਫਿਰ ਉਸ ਤੋਂ ਬਾਅਦ ਵੀ ਸਮਝਾਇਆ, ਫਿਰ ਉਹਦਾ ਫੋਨ ਫਾਨ ਨਾਲ ਵੀ ਇੱਕ ਵਾਰ ਕਲੋਲ ਕਈ ਵਾਰ ਕਰਿਆ, ਧਮਕੀ ਦਿੰਦਾ ਸੀ ਮੈਂ ਫੋਟੋਆਂ ਇਹ ਵਾਇਰਲ ਕਰਦਾ, ਕੁਛ ਕਰ ਦਾਂਗਾ ਜੀ। ਫਿਰ ਅਸੀਂ ਪਿੱਛੇ ਹਟ ਜਾਂਦੇ ਸੀਗੇ ਜੀ, ਠੀਕ ਹੈ ਜੀ। ਫਿਰ ਸਾਰੇ ਹਟ ਜਾਂਦੇ ਸੀਗੇ। ਇੱਕ ਇਹ ਹੋ ਗਿਆ ਜੀ ਅੱਜ ਪੰਜ ਛੇ ਮਹੀਨੇ ਤੋਂ ਪਹਿਲਾਂ ਦੀ ਗੱਲ ਹੈ ਜੀ।
ਇਹ ਕਿੰਨੇ ਕਿੰਨੇ ਮਹੀਨੇ ਤੋਂ ਛੇੜਖਾਨੀ ਕਰਦਾ ਸੀ?
ਹਾਂ, ਬੰਦਾ ਇੱਕ ਪ੍ਰਿਤਪਾਲ ਹੈਗਾ ਜੀ, ਉਹਦਾ ਭਾਈ ਵੀ ਧਮਕੀ ਦਿੰਦਾ ਸੋਮਾ ਜੀ, ਤੇ ਹੋਰ ਵੀ ਹੈਗੇ ਕਲੋਨੀ ਚ।
ਕੌਣ ਹੈ ਬੰਦਾ, ਕੌਣ ਹੈ? ਇਹ ਕੰਮ ਕੀ ਕਰਦੇ ਆ?
ਇਹ ਕੰਮ ਗੱਡੀਆਂ ਦਾ ਕਰਦੇ ਨੇ, ਬਾਹਰ ਗੱਡੀ ਪਿ- ਗੱਡੀਆਂ ਦਾ ਕੰਮ ਕੁਮ ਕਰਦੇ ਨੇ ਜੀ। ਤੇ ਰਾਜਾ ਫਾਰਮ ਤੇ ਜੀ, ਬਹਾਦਰਗੜ੍ਹ ਜੀ।
ਤੇ ਰਹਿੰਦੇ ਕਿੱਥੇ ਹੈ? ਬਹਾਦਰਗੜ੍ਹ। ਤੇ ਕੱਲ ਕੀ ਹੋਇਆ ਕੱਲ ਤੁਹਾਡੇ ਨਾਲ?
ਕੱਲ ਕੱਲ ਇਹ ਹੋਇਆ, ਅਸੀਂ ਜਾ ਰਹੇ ਸੀਗੇ ਜੀ, ਮੱਥਾ ਟੇਕਣ ਜਾ ਰਹੇ ਸੀ, ਫੈਮਿਲੀ ਤਿਆਰ ਕਰਕੇ ਜਾ ਰਹੇ ਸੀਗੇ ਸਾਰੇ ਜੀ। ਤੇ ਇਹਨਾਂ ਨੇ ਅਸੀਂ ਮੈਂ ਜਾ ਰਿਹਾ ਸੀ ਬੁਲਾਉਣ ਇਹਨਾਂ ਨੂੰ, ਉਹਨੇ ਮੈਨੂੰ ਬ- ਗਾਲਾਂ ਕੱਢੀਆਂ ਜੀ ਕਿ ਤੂੰ ਕਿਉਂ ਬੋਲਦਾ ਹੈਗਾ। ਤੇ ਹੋਰ ਤੇ ਉਸ ਤੋਂ ਬਾਅਦ ਫੜ ਲਿਆ ਮੈਨੂੰ ਜੀ, ਗਾਲਾਂ ਗੂਲਾਂ ਕੱਢੀਆਂ, ਕਹਿੰਦਾ ਤੂੰ ਕਿਉਂ ਆ, ਕੌਣ ਆ ਰੋਕਣ ਵਾਲਾ, ਤੂੰ ਕਿਉਂ ਰੋਕਦਾ, ਤੇਰੀ ਕੀ ਲੱਗਦੀ ਆ। ਤੇ ਐਸੀ ਐਸੀ ਗੱਲ ਹੋਈ ਜੀ। ਫਿਰ ਉਹ- ਮੇਰੀ ਸਾਲੀ ਲੱਗਦੀ ਹੈ ਜੀ।
ਤੁਹਾਡੀ ਕੀ ਲੱਗਦੀ ਹੈ ਕੁੜੀ?
ਠੀਕ ਹੈ ਜੀ।
ਤੇ ਇਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਕਿ ਏਦਾਂ ਛੇੜਖਾਨੀ ਕਰਦਾ ਹੈ?
ਹਾਂਜੀ।
ਤੇ ਕੱਲ ਘਰ ਵੜ ਕੇ ਕੁੱਟਿਆ ਉਹਨਾਂ ਨੇ?
ਹਾਂਜੀ, ਘਰ ਵੜ ਕੇ ਕੁੱਟਿਆ।
ਫਿਰ ਉਸ ਤੋਂ ਬਾਅਦ ਰਜਿੰਦਰਾ ਆਏ ਤੁਸੀਂ?
ਰਜਿੰਦਰ ਆਏ, ਰਜਿੰਦਰ ਆ ਕੇ ਜੀ ਮੇਰਾ ਸਿਰ ਪਾੜਤਾ ਕੈਮਰੇ ਦੇ ਅੱਗੇ ਹੀ। ਨਾ ਕੋਈ ਡਰ ਆ, ਨਾ ਕੋਈ ਪ੍ਰਸ਼ਾਸਨ ਮੰਗ ਹੈ।
ਕਿਸ ਜਗ੍ਹਾ ਤੇ ਸਿਰ ਪਾੜਿਆ, ਬਾਹਰ ਕੀ ਅੰਦਰ?
ਮੈਂ ਅੰਦਰ ਪਾੜਿਆ ਜੀ, ਐਮਰਜੈਂਸੀ ਦੇ ਜੀ, ਕੈਮਰੇ ਲੱਗੇ ਹੋਏ ਨੇ ਜੀ।
ਐਮਰਜੈਂਸੀ ਦੇ
ਉਹਨੂੰ ਫੜਿਆ ਸੀਗਾ ਜੀ, ਛੱਡਤਾ ਜੀ ਪੁਲਿਸ ਵਾਲਿਆਂ ਨੇ ਜੀ।
ਕਿੰਨੇ ਬੰਦੇ ਆਏ ਸੀ ਇਹ ਟੋਟਲ?
ਇਹ ਹੈਗੇ ਸੀਗੇ ਵੀਹ ਪੱਚੀ ਜਣੇ, ਬਾਹਰ ਖੜੇ ਸੀ ਦੋ ਛੇ ਸੱਤ ਅੰਦਰ ਖੜੇ ਸੀ ਅੱਠ ਜਣੇ, ਠੀਕ ਹੈ ਜੀ। ਬਾਕੀ ਬਾਹਰ ਧਮਕੀ ਦੇ ਰਹੇ ਸੀ।
ਕਿਸ ਟਾਈਪ ਦੇ ਹਥਿਆਰ ਲਿਆਏ ਸੀ ਇਹ?
ਇਹਦੇ ਕੋਲ ਸੀਗਾ ਜੀ ਚਾਕੂ ਸੀਗਾ ਜੀ, ਤਲਵਾਰ ਸੀਗਾ ਜੀ, ਤੇ ਘੜੇ ਮੋਟੇ ਮੋਟੇ ਸੀਗੇ ਜੀ, ਤੇ ਰਾਡ ਸੀਗਾ ਜੀ।
ਪੁਲਿਸ ਮੌਕੇ ਤੇ ਹੈ ਨਹੀਂ ਸੀ? ਸਿਕਿਉਰਿਟੀ ਹੈ ਨਹੀਂ ਸੀ ਰਜਿੰਦਰਾ ਦੀ?
ਸਿਕਿਉਰਿਟੀ ਸੀਗਾ ਜੀ, ਉਹਨਾਂ ਨੇ ਫੜਿਆ, ਪੇਸ਼ ਕਰਿਆ, ਉਹਨਾਂ ਨੂੰ ਛੱਡਤਾ ਜੀ। ਹਜੇ ਤੱਕ ਕੋਈ।
ਪੁਲਿਸ ਨੇ ਛੱਡ ਦਿੱਤਾ?
ਹਾਂਜੀ, ਪੁਲਿਸ ਨੇ ਛੱਡ- ਆ, ਮਾਡਲ ਟਾਊਨ ਹੈ ਜੀ।
ਕਿਹੜੇ ਥਾਣੇ ਦੀ ਪੁਲਿਸ ਨੇ ਛੱਡਿਆ? ਸੁਣਵਾਈ ਨਹੀਂ ਹੋਈ ਤੁਹਾਡੀ?
ਸੁਣਵਾਈ ਨਹੀਂ ਹੋਈ ਜੀ।
ਐਮਐਲਆਰ ਕਟਾਈ ਹੈ?
ਐਮ ਆਰ ਕਟਾਈ ਹੈ ਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਿੰਨ ਸੌ ਸੱਤ ਦੀ ਮੰਗ ਕਰਦੇ ਜੀ। ਸਾਨੂੰ ਕਾਫੀ ਟਾਈਮ ਤੋਂ ਪਰੇਸ਼ਾਨ ਕਰਦੇ ਆ, ਕਹਿ ਕਹਿ ਕੇ ਥੱਕ ਗਏ, ਮੰਨੇ ਨਹੀਂ ਜੀ। ਹੁਣ ਇਹੀ ਬੇਨਤੀ ਆ ਕਿ ਤਿੰਨ ਸੌ ਸੱਤ ਲੱਗੇ।
ਇਹ ਪਹਿਲਾਂ ਵੀ ਗੁੰਡਾਗਰਦੀ ਕਰਦੇ ਆ?
ਪਹਿਲਾਂ ਵੀ ਕਰਦੇ ਜੀ, ਮੈਨੂੰ ਕਈ ਵਾਰ ਰੋਕੇ ਜੀ ਕਿ ਇਹ ਗਲੀ 'ਚ ਤੂੰ ਨਹੀਂ ਆਣਾ, ਨਾ ਆਉਣ ਦੇਵਾਂਗਾ, ਤੈਨੂੰ ਵੜਨ ਨਹੀਂ ਦੇਵਾਂਗਾ ਜੀ।
ਕੀ ਨਾਮ ਹੈ?
ਮੇਰਾ ਨਾਮ ਸੁਮਨ ਜੀ।
ਸੁਮਨ ਜੀ, ਕੀ ਕੰਮ ਕਰਦੇ ਹੋ?
ਮੈਂ ਜੀ ਕਾਲਜ ਪੜ੍ਹਦੀ ਹਾਂ ਜੀ, ਕੰਪਿਊਟਰ ਸਿੱਖਦੀ ਹਾਂ।
ਤੇ ਕੀ ਮਾਮਲਾ ਕੀ ਹੈ?
ਮੈਨੂੰ ਨਾ ਰੋਜ਼ ਛੇੜਦਾ ਹੁੰਦਾ ਸੀ, ਮੈਂ ਕਾਲਜ ਤੋਂ ਆਉਂਦੀ ਰਹਿੰਦੀ ਸੀ। ਮੈਨੂੰ ਕਹਿੰਦਾ ਕਿ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰੇਗੀ, ਮੇਰੇ ਨਾਲ ਭੱਜ ਕੇ ਨਹੀਂ ਗਈ ਤਾਂ ਤੇਰੇ ਭ- ਭਰਾ ਨੂੰ ਤੇ ਤੇਰੇ ਜੀਜੇ ਨੂੰ ਮਾਰ ਦਾਂਗਾ ਜੀ। ਤੇ ਹੁਣ ਕ- ਇਸੇ ਕਰਕੇ ਮੈंने ਕਿਹਾ ਕਿ ਮੈਂ ਨਹੀਂ ਜਾਂਦੀ ਹੈਗੀ, ਤਾਂ ਮੇਰੇ ਘਰ ਵੜ ਕੇ ਨਾ ਮੇਰੇ ਭਰਾ ਤੇ ਜੀਜੇ ਨੂੰ ਕੁੱਟਿਆ ਹੈਗਾ ਜੀ ਫੜ ਕੇ।
ਕਿੰਨੇ ਸਾਲ ਤੋਂ ਤੰਗ ਪਰੇਸ਼ਾਨ ਕਰਦਾ ਸੀ?
ਇਹ ਹੋ ਗਿਆ ਜੀ ਪੰਜ ਪੰਜ ਮਹੀਨੇ ਜੀ।
ਪੰਜ ਮਹੀਨੇ। ਤੁਸੀਂ ਕਦੀ ਗੱਲ ਕੀਤੀ ਸੀ ਆਪਣੇ ਮੰਮੀ ਡੈਡੀ ਨਾਲ?
ਮੈਂ ਉਹਨੇ ਮੈਨੂੰ ਧਮਕੀ ਦਿੱਤਾ ਸੀਗਾ ਕਿ ਤੈਨੇ ਤਾਂ ਤੇਰੇ ਜੇ ਤੂੰ ਆਪਣੇ ਘਰੇ ਗੱਲ ਦੱਸੀ ਜਾਂ ਕਿਤੇ ਵੀ ਪਹੁੰਚਾਈ ਨਾ, ਮੈਂ ਤੇਰੇ ਘਰਦਿਆਂ ਨੂੰ ਮਾਰ ਦਾਂਗਾ। ਮੈਨੂੰ ਪ੍ਰਿਤਪਾਲ ਜੀ, ਸਾਡੇ ਗੁਆਂਢੀ, ਸਾਡੇ ਘਰ ਦੇ ਨਾਲ ਹੀ ਹੈ ਜੀ।
ਬੰਦਾ ਕੌਣ ਹੈ? ਕੰਮ ਕੀ ਕਰਦਾ?
ਗੱਡੀ ਚਲਾਉਂਦਾ ਹੈ ਜੀ।
ਤੁਹਾਨੂੰ ਪੰਜ ਸਾਲ ਪੰਜ ਮਹੀਨੇ ਤੋਂ ਹੋ ਗਿਆ ਤੰਗ, ਕਦੀ ਪੁਲਿਸ ਨੂੰ ਵੀ ਦਰਖਾਸਤ ਨਹੀਂ ਦਿੱਤੀ?
ਹਾਂਜੀ। ਨਾ ਜੀ, ਉਹ ਮੈਨੂੰ ਧਮਕੀ ਦਿੰਦਾ ਹੁੰਦਾ ਸੀ, ਨਹੀਂ ਤਾਂ ਤੇਰੇ ਜੀਜੇ ਨੂੰ ਤੇ ਉਹਨੂੰ ਭਰਾ ਨੂੰ ਕੁੱਟ ਦਾਂਗਾ ਫੜ ਕੇ, ਮਾਰ ਦਾਂਗਾ।
ਕਿੰਨੇ ਵਜੇ ਦੀ ਘਟਨਾ ਹੈ ਕੱਲ?
ਇਹ ਕੋਈ ਸਾਰੇ ਉਹੀ ਛੇ ਛੇ ਵਜੇ ਕੀ ਦੀ।
ਤੇ ਤੁਸੀਂ ਹਸਪੀਟਲ ਆਏ ਸੀ, ਐਡਮਿਟ ਹੋ?
ਹਾਂਜੀ।
ਕਿਤੇ ਕਿਤੇ ਸੱਟ ਮਾਰੀ ਹੈ ਤੁਹਾਡੇ?
ਮੇਰੇ ਤਾਂ ਮੂੰਹ ਪੂਰਾ ਨੋਚ ਲਿਆ, ਭਾਬੀ ਦੇ ਤਾਂ ਬਹੁਤ ਮਾਰਿਆ ਜੀ, ਮੇਰੇ ਭਰਾ ਦੇ ਸ- ਸਰੀਆ ਮਾਰਿਆ ਜੀ, ਪੂਰਾ ਫਟ ਗਿਆ ਜੀ।
ਫਿਰ ਹਸਪੀਟਲ ਤੇ ਵੀ ਆ ਕੇ ਕੁੱਟਮਾਰ ਕੀਤੀ ਹੈ?
ਹਾਂਜੀ, ਮੇਰੇ ਜੀ- ਜੀਜੇ ਤੇ ਮਾਰਿਆ ਜੀ।
ਕਿਹੜੀ ਜਗ੍ਹਾ ਤੇ ਕੁੱਟਮਾਰ ਕੀਤੀ ਇਹਨਾਂ ਨੇ?
Emergency hospital Rajindra.
Emergency ਦੇ ਅੰਦਰ ਜਾ ਕੇ?
ਹਾਂਜੀ, ਅੰਦਰ।
ਕਿੰਨੇ ਵਜੇ ਦੇ ਆਏ ਸੀ ਤੇ?
ਉਰੇ ਸੱਤ ਕੇ ਵਜੇ ਜੀ।
ਪੁਲਿਸ ਹੈਗੀ ਸੀ ਇੱਥੇ?
ਪੁਲਿਸ ਹੈਗੀ ਸੀਗੀ ਜੀ।
ਫਿਰ ਬੰਦੇ ਨੂੰ ਫੜਿਆ ਸੀ ਪੁਲਿਸ ਨੇ?
ਬਾਅਦ ਚ ਫੜ ਕੇ ਲੈ ਕੇ ਗਏ ਸੀ, ਹੁਣ ਪਤਾ ਨਹੀਂ ਇਹ ਕਹਿ ਰਹੇ ਕਿ ਛੱਡ ਦਿੱਤਾ ਜੀ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਹੁਣ?
ਬਸ ਹੁਣ ਮੈਂ ਸਜ਼ਾ ਦਿਲਾਉਣਾ ਚਾਹੁੰਦੀ ਹਾਂ।
ਕੀ ਨਾਮ ਹੈ ਜੀ?
ਸਾਨੂ ਕੁਮਾਰ ਜੀ।
ਕੀ ਕੰਮ ਕਰਦੇ ਹੋ?
ਪਲੰਬਰ ਦਾ ਕੰਮ ਕਰਦੇ ਜੀ।
ਕੀ ਮਾਮਲਾ ਕੀ ਹੈ? ਰਜਿੰਦਰਾ ਐਡਮਿਟ ਹੋਏ ਹੋ, ਮਾਮਲਾ ਕੀ ਹੈ?
ਸਰ, ਅਸੀਂ ਕੱਲ ਅੰਮ੍ਰਿਤਸਰ ਜਾ ਰਹੇ ਸੀ ਤੇ ਸਾਡੇ ਗਵਾਂਢੀ ਦੇ ਆ ਕੇ ਰਸਤੇ ਘੇਰ ਕੇ ਮਾਰੇ ਸਾਨੂੰ ਘਰ ਦੇ ਬਾਹਰ ਜੀ। ਮੇਰੇ ਜੀਜੇ ਨੇ।
ਕੌਣ ਹੈ ਬੰਦਾ? ਕੌਣ ਹੈ?
ਪ੍ਰਿਤਪਾਲ ਨਾਮ ਹੈ ਉਹਦਾ, ਭਰਾ ਸੋਮਪਾਲ ਤੇ ਰਿਸ਼ਪਾਲ, ਰਾਜਾ, ਉਹਦੀ ਸਾਰੀ ਫੈਮਿਲੀ ਮਿਲ ਕੇ ਕੁੱਟਿਆ ਜੀ, ਸਰੀਆ ਮਾਰੇ ਸਿਰ ਤੇ।
ਰਹਿੰਦੇ ਕਿੱਥੇ ਹੋ ਤੁਸੀਂ?
ਰਾਜਾ ਫਾਰਮ ਬਹਾਦਰਗੜ੍ਹ ਜੀ।
ਲੜਾਈ ਉੱਥੇ ਹੀ ਹੋਈ ਹੈ?
ਹਾਂਜੀ ਹਾਂਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਅਸੀਂ ਰਜਿੰਦਰਾ ਐਮਰਜੈਂਸੀ ਐਡਮਿਟ ਕਰਨ ਆਏ ਸੀ ਔਰ ਅੰਦਰ ਐਮਰਜੈਂਸੀ ਵਾਰਡ ਚ ਵੀ ਮਾਰਿਆ ਜੀ, ਸਿਰ ਤੇ ਕੜਾ ਮਾਰਿਆ ਜੀ ਸੋਮਪਾਲ ਨੇ।
ਐਮਰਜੈਂਸੀ ਵਾਰਡ ਦੇ ਬਾਹਰ ਕੀ ਅੰਦਰ ਪੂਰਾ?
ਅੰਦਰ ਜੀ, ਅੰਦਰ ਤਿੰਨ ਪੂਰੇ ਅੰਦਰ ਤਿੰਨ ਚਾਰ ਮੁੰਡੇ ਨਾਲ ਸੀ ਉਹਦੇ ਜੀ।
ਪੂਰੇ ਅੰਦਰ? ਤੇ ਸਿਕਿਉਰਿਟੀ ਹੈ ਨਹੀਂ ਸੀ?
ਸਿਕਿਉਰਿਟੀ ਹੈਗੀ, ਸਿਕਿਉਰਿਟੀ ਨੇ ਬਚਾਏ ਤਾਂ ਕਰਕੇ ਛੱਡਿਆ ਜੀ। ਫਿਰ ਪੁਲ ਇਹ ਹੈਗੇ ਚਾਰ ਮੁੰਡੇ ਸੀ।
ਕਿੰਨੇ ਲੋਕ ਆਏ ਸੀ? ਕੀ ਹਥਿਆਰ ਉੱਤੋਂ ਲੈ ਕੇ ਆਏ ਸੀ?
ਹਥਿਆਰ ਸੀ, ਕੜਾ ਸੀ, ਛੁਰਾ ਸੀ।
ਤੇ ਹੁਣ ਕਿੰਨੇ ਬੰਦੇ ਇਹਦੇ ਜ਼ਖਮੀ ਹੋਏ ਆ?
ਇਹ ਸਾਡੇ ਦੋ ਵੱਖਰੇ ਬੰਦੇ ਜ਼ਖਮੀ ਹੋਏ ਜੀ। ਤੇ ਇਹਨਾਂ ਨੇ ਪੁਲਿਸ ਰਾਤ ਨੂੰ ਲੈ ਕੇ ਮਾਡਲ ਟਾਊਨ ਚ ਛੱਡਤਾ ਜੀ, ਸਵੇਰੇ ਰਾਤੀ ਰਾਤ ਛੱਡਤਾ ਜੀ।
ਰਾਤੀ ਪੁਲਿਸ ਫੜ ਲਈ ਸੀ?
ਪੁਲਿਸ ਵਾਲੇ ਲੈ ਕੇ ਛੱਡਿਆ ਸੀ, ਫਿਰ ਛੱਡਤਾ ਇਹਨਾਂ ਨੇ। ਘੁੰਮਦੇ।
ਤੁਸੀਂ ਐਮ ਐਲ ਆਰ ਕਟਾਈ ਹੈ?
ਹਾਂਜੀ ਹਾਂਜੀ, ਕਟਾਈ ਆ, ਸਾਰਾ ਕੁਝ ਕਟਾਇਆ ਜੀ, ਆਪਣਾ ਵੀ ਕਟਾਇਆ, ਸਭ ਦਾ ਕਟਾਇਆ ਜੀ।
ਲੇਡੀਜ਼ ਨਾਲ ਵੀ ਕੁੱਟਮਾਰ ਹੋਈ ਹੈ ਤੁਹਾਡੇ?
ਲੇਡੀਜ਼ ਨਾਲ ਜਿਹੜੀ ਸਿਰ ਮਾਰਿਆ, ਮੋਢੇ ਤੇ ਮਾਰਿਆ ਦੋਨਾਂ ਦੇ, ਜਵਾਕ ਦੇ ਵੀ ਸਿਰ ਪਾੜਤਾ ਸੀ ਤੇ ਭੈਣ ਦੇ ਮੈਂ ਨੌ ਮੂੰਹ ਤੇ, ਵੱਡੀ ਭੈਣ ਦੇ ਹੱਥ ਤੇ ਮਾਰ, ਮੰਮੀ ਦੇ ਮਾਰੇ, ਸਭ ਦੇ ਮਾਰੇ।
ਕਾਰਨ ਕੀ ਹੈ? ਲੜਾਈ ਦਾ ਕਾਰਨ ਕੀ ਹੈ?
ਕਾਰਨ ਕੁਛ ਨਹੀਂ, ਛੋਟੀ ਭੈਣ ਨੂੰ ਧਮਕੀ ਦਿੰਦਾ ਸੀ ਕਈ ਵਾਰ ਜੀ, ਕਈ ਵਾਰ ਸਮਝਾਤਾ ਕਿ ਨਾ ਕਰ ਇਹ ਜਿਹੇ ਕੰਮ, ਫਿਰ ਆ ਕੇ ਕੱਲ।
ਕੌਣ ਧਮਕੀਆਂ ਕੌਣ ਦਿੰਦਾ ਸੀ?
ਪ੍ਰਿਤਪਾਲ ਨਾਂ ਦੇ ਮੁੰਡਾ ਜੀ।
ਉਮਰ ਕਿੰਨੀ ਹੈ ਇਹਦੀ?
ਉਮਰ ਇਹਦੇ ਛੱਬੀ ਸਾਲ ਹੋਏਗੀ, ਛੱਬੀ ਤੋਂ ਵੱਧ ਹੋਏਗੀ ਸਰ।
ਕੀ ਕੰਮ ਕਰਦਾ ਹੈ?
ਇਹ ਆਟੋ ਚਲਾ, ਉਹ ਚਲਾਉਂਦਾ ਪਿਕਅਪ ਜੀ।
ਹੈਂ?
ਪਿਕਅਪ।
ਅੱਛਾ, ਫਿਰ ਤੰਗ ਪਰੇਸ਼ਾਨ ਕਰਦਾ ਸੀ ਤੁਹਾਡੀ ਭੈਣ ਨੂੰ?
ਪਿਕਅਪ। ਹਾਂਜੀ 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 ਹਾਂਜੀ।
ਕਦੀ ਤੁਸੀਂ ਉਹਦੇ ਮਾਂ ਪਿਓ ਨਾਲ ਗੱਲ ਨਹੀਂ ਕੀਤੀ ਸੀ?
ਉਹਦੇ ਮਾਂ ਪਿਓ ਆਏ ਤੇ ਮਾਂ ਇਹ ਜੀ ਹੈ ਜੀ।
ਕਈ ਕਈ ਵਾਰ ਕਹਿ ਕਹੇ ਸੀ।
ਤੇ ਪੁਲਿਸ ਨੂੰ ਵੀ ਇਤਲਾਹ ਨਹੀਂ ਕੀਤੀ ਤੁਸੀਂ ਕਦੀ?
ਪੁਲਿਸ ਨੂੰ ਨੇ ਇਹ ਧਮਕੀ ਦਿੰਦੇ ਸੀ, ਇਹ ਬੋਲ- ਸਾਨੂੰ ਦੱਸਿਆ ਹੀ ਨਹੀਂ, ਫਿਰ ਬਾਅਦ ਚ ਦੱਸਿਆ ਜੀ ਭੈਣ ਨੇ ਜੀ।
ਕੱਲ ਕਿੰਨੇ ਵਜੇ ਦੀ ਘਟਨਾ ਹੈ ਵਾਲੀ?
ਕੱਲ ਇਹ ਸਵੇ- ਇਹ ਸਾਢੇ ਪੰਜ ਪੰਜ ਵਜੇ ਘਰ ਦੀ ਹੈ ਜੀ ਤੇ ਸੱਤ ਵਜੇ ਉਰੇ ਦੀ ਹੈ ਜੀ।
ਇੱਥੇ ਸੱਤ ਵਜੇ ਆਏ ਸੀ?
ਹਾਂਜੀ ਹਾਂਜੀ।
ਕਿੰਨੇ ਲੋਕ ਆਏ ਸੀ ਟੋਟਲ?
ਇਹ ਐਸੇ ਪ- ਘੱਟੋ ਘੱਟ ਚਾਰ ਪੰਜ ਜਣੇ ਆਏ ਸੀ।
ਐਮਰਜੈਂਸੀ ਦੇ ਅੰਦਰ ਵੜ ਗਏ?
ਅੰਦਰ ਵੜ ਗਏ ਸੀ।
ਹਥਿਆਰ ਉਤਰ ਵੀ ਫੜੇ ਹੋਏ ਸੀ ਇਹਨਾਂ ਨੇ?
ਹਥਿਆਰ ਫੜ ਕੇ ਕੜਾ ਪਾ ਰੱਖਿਆ ਸੀ ਸਿਰ ਤੇ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕਾਰਵਾਈ ਕਰਦੇ ਹਾਂ ਕਿ ਇਹਨਾਂ ਨੂੰ ਪਰਚਾ ਤਿੰਨ ਸੌ ਸੱਤ ਦਾ ਹੋਏ ਜੀ, ਅਸੀਂ ਸੈਂਟਰ ਜੇਲ੍ਹ ਚ ਇਹਨੂੰ ਭੇਜਣਾ ਚਾਹੁੰਦੇ ਜੀ।
ਹੁਣ ਤੁਸੀਂ ਐਮਐਲਆਰ ਕਟਾਈ ਹੈ?
ਹਾਂਜੀ ਹਾਂਜੀ, ਸਭ ਕੁਝ ਸਪੋਰਟ ਆਪਣੇ ਕੋਲ ਸਭ ਕੁਝ ਪਿਆ ਜੀ, ਪੂਰਾ ਪ੍ਰੂਫ ਜੀ।